ਤੇ ਉਹਨੇ ਸੋਚਿਆ ਵੀ ਯਾਰ ਹੁਣ ਸਰਾਮ ਵੀ ਕਰੀਏ, ਰੱਜ ਪੁੱਜ ਲੇ, ਵੀ ਕੋਈ ਦੇਖੀਏ ਦੁਕਾਨਦਾਰੀ। ਦੁਕਾਨ ਦੇਖਿਆ ਭਈ ਵਧੀਆ ਚੰਗਾ ਬਿਸਤਰਾ ਵਿਛਿਆ ਦੁਕਾਨ 'ਚ। ਬਿਕਰਮਾਜੀਤ ਤਾਂ ਜਾ ਪਿਆ ਉੱਥੇ। 2 ਘੰਟੇ ਪੈ ਕੇ ਮਾਇਆ ਉੱਥੇ ਰੱਖਤੀ। ਆ ਗਿਆ। ਮਠਿਆਈ ਵਾਲਾ ਜਦੋਂ ਦੁਕਾਨ ਤੇ ਆਇਆ, ਪਰਚਾ ਲਿਖਤਾ, ਮਾਇਆ ਮਾਰੀ ਗੱਲੇ 'ਚ ਵੀ ਮੇਰੀ ਇੰਨੀ ਮਠਿਆਈ ਚੋਰੀ ਹੋ ਗਈ ਜੀ।
ਅੱਛਾ।
ਹਜੇ ਰਾਜਾ ਪਰਚਾ ਪੜ੍ਹਦੇ ਆ, ਇਤਨੇ ਪਾਣੀ ਵਾਲੇ ਦਾ ਵਗ ਗਿਆ ਵੀ ਇੰਨਾ ਪਾਣੀ ਪੀਤਾ ਗਿਆ ਮੇਰਾ। ਹਜੇ ਉਹ ਪਰਚਾ ਪੜ੍ਹਦੇ ਆ, ਤੀਜਾ ਪਰਚਾ ਉਹਦਾ ਵਗ ਗਿਆ। ਤੇ ਉਹਦਾ ਹਾਂ, ਸਰਾਮ ਵਾਲੇ ਦਾ।
ਸਰਾਮ ਵਾਲੇ ਦਾ।
ਤੇ ਰਾਜਾ ਕ੍ਰੋਧਮਾਨ ਹੋ ਗਿਆ। ਕਹਿੰਦਾ ਵੀ ਇੱਕ ਘੰਟੇ 'ਚ ਇੰਨੀਆਂ ਚੋਰੀਆਂ? ਕਹਿੰਦਾ ਵੀ ਐਂ ਕਰੋ, ਪੜਤਾਲ ਕਰੋ, ਜਿਹੜਾ ਚੋਰ ਆ ਸ਼ਹਿਰ ਦੇ ਵਿੱਚ ਹੋਊ। ਹੁਣ ਜਦੋਂ ਬਾਗ ਚ ਆਏ ਭਾਈ, ਗਾਹਾਂ ਬੈਠਾ ਵਿਕਰਮਾਜੀਤ, ਖੁੰਡ ਨੂੰ ਅੱਗ ਲਾਈ। ਆ ਕੇ ਪਕੜ ਲਿਆ। ਫੜ ਕੇ ਲੈ ਗਏ। ਰਾਜਾ ਕਹਿੰਦਾ ਵੀ ਐਂ ਕਰੋ, ਮੇਰੇ ਸਾਹਮਣੇ ਨਾ ਇਹਨੂੰ ਕਰੋ, ਵੀ ਇਹਦੇ ਹੱਥ ਪੈਰ ਵੱਢ ਕੇ, ਨੱਕ ਵੱਢ ਕੇ ਇਹਨੂੰ ਗੰਦੇ ਨਾਲੇ ਸਿੱਟ ਦਿਓ। ਇਹਨੂੰ ਡੰਡ ਲਾ ਦਿਓ। ਉਹਨਾਂ ਨੇ ਵੀ ਸਿੱਟਤਾ ਵਿਕਰਮਾਜੀਤ ਨੂੰ। ਉੱਥੋਂ ਦੇ ਸ਼ਹਿਰ ਦੇ ਤੇਲੀ ਦੇ ਔਲਾਦ ਨਹੀਂ ਤੀ ਹੈਗੀ। ਤੇਲਣ ਕਹਿੰਦੀ ਤੇਲੀ ਨੂੰ, ਕਹਿੰਦੀ ਵੀ ਐਂ ਕਰ, ਆਪਣੇ ਨਹੀਂ ਹੈਗੀ ਔਲਾਦ, ਵੀ ਜਿਹੜੇ ਡੰਡੀਏ ਨੂੰ ਡੰਡ ਲਾਇਆ ਜੇ ਆਪਾਂ ਉਹਨੂੰ ਮਾੜਾ ਮੋਟਾ ਲਿਆਈ ਕੇ ਸੇਵਾ ਕਰ ਲਈਏ, ਆਪਣਾ ਭਲਾ ਹੋ ਜੂ। ਉਹ ਕਹਿੰਦਾ ਵੀ ਰਾਜੇ ਦੇ ਆਰਡਰ ਬਿਨਾਂ ਨਹੀਂ ਆਪਾਂ ਕੁਛ ਕਰ ਸਕਦੇ। ਰਾਜੇ ਕੋਲੇ ਵਗ ਗਏ। ਕਹਿੰਦਾ ਰਾਜਨ। ਕਹਿੰਦਾ ਹਾਂ। ਤੇ ਕਹਿੰਦੇ ਵੀ ਜਿਹੜੇ ਡੰਡੀਏ ਨੂੰ ਤਾਂ ਡੰਡ ਲਾਇਆ, ਜੇ ਅਸੀਂ ਉਹਦੀ ਸੇਵਾ ਕਰ ਲਈਏ ਜੀ? ਕਹਿੰਦਾ ਕਰ ਲਓ। ਚੱਕ ਲਿਓ। ਲਿਆ ਕੇ ਹੁਣ ਤੇਲ ਦੀ ਕੜਾਹੀ ਉਬਲਵੀਂ ਧਰਤੀ ਤੇਲਣ ਨੇ। ਉਹ ਫੜਿਆ ਕਰੇ, ਟੁੰਡ ਵਿੱਚ ਕਰ ਦਿਆ ਕਰੇ, ਚਰੜ ਚਰੜ ਕਰਕੇ ਮਾਸ ਮੱਚ ਜਾ ਕਰੇ, ਲਹੂ ਬੰਦ ਹੋ ਜਾ ਕਰੇ। ਪੰਜੇ ਅੰਗ ਐਂ ਕਰ ਲਏ ਉਹਦੇ, ਟੁੰਡ ਬਣਾ ਲਿਆ। ਥੋੜਾ ਘਣਾ ਟਾਈਮ ਲੰਘਿਆ, ਵਿਕਰਮਾਜੀਤ ਨੇ ਸੋਚਿਆ ਵੀ ਯਾਰ ਆਪਾਂ ਇਹਨਾਂ ਨੂੰ ਕੋਈ ਮਦਦ ਕਰੀਏ, ਬਜ਼ੁਰਗ ਨੇ। ਕਹਿੰਦਾ ਜੀ ਐਂ ਕਰੋ, ਜਦੋਂ ਤੁਸੀਂ ਸਰ੍ਹੋਂ ਪਾ ਕੇ ਨਾ ਹਟਦੇ ਹੁੰਦੇ ਹੋ, ਮੈਨੂੰ ਪੱਟ ਤੇ ਬਹਾ ਦਿਆ ਕਰੋ ਕੋਹਲੂ ਦੇ ਤੇ।
ਅੱਛਾ।
ਮੈਂ ਬਲਦ ਹਾਕੀ ਫਿਰਦਾ ਰਹੂੰ, ਮੇਰੇ ਟੁੰਡ ਨਾਲ ਪੁਰਾਣੀ ਬੰਨ੍ਹ ਦਿਓ।
ਅੱਛਾ।
ਉਹ ਕਹਿੰਦਾ ਭਾਈ ਤੂੰ ਆ ਨਹੀਂ, ਤੇਥੋਂ ਸੰਭਲਿਆ ਨਹੀਂ ਜਾਣਾ। ਕਹਿੰਦਾ ਕੁਛ ਨਹੀਂ ਹੁੰਦਾ, ਤੂੰ ਆਰਾਮ ਕਰ। ਉਹ ਤਾਂ ਭਾਈ ਹੰਘਾਇਆ ਤੇ ਸੌਂ ਗਿਆ ਤੇਲੀ ਤਾਂ ਹਟਾ ਕੇ ਪੱਟ ਤੇ। ਉਹਨੇ ਰਾਤ ਨੂੰ ਭਾਈ ਦੀਪਮਾਲਾ ਰਚਾਤੀ। ਸਾਰੇ ਸ਼ਹਿਰ ਦੇ ਵਿੱਚ ਰੋਸ਼ਨੀ ਹੋ ਗਈ। ਬਾਂਦੀ, ਉਹ ਰਾਜੇ ਦੀ ਕੁੜੀ ਕਹਿੰਦੀ ਬਾਂਦੀ ਨੂੰ, ਕਹਿੰਦੀ ਬਾਂਦੀ ਦੀਵਾ ਬੰਦ ਕਰ ਦੇ ਭਾਈ। ਕਹਿੰਦੀ ਜੀ ਮੈਂ ਤਾਂ ਹੁਣੀ ਕਰਿਆ। ਕਹਿੰਦੀ ਨਹੀਂ, ਦੀਵਾ ਚੱਲੀ ਜਾਂਦਾ, ਬੁਝਾ ਦੇ। ਰਾਜੇ ਦੀ ਕੁੜੀ ਪਈ ਝਾਕੀ ਜਾਂਦੀ ਨੇ, ਦੀਵੇ 'ਚ ਫੂਕ ਮਾਰਤੀ, ਹਜੇ ਮੰਜੇ ਤੇ ਗਈ ਨਹੀਂ ਗੋਲੀ, ਦੀਵਾ ਫਿਰ ਚੱਲ ਪਿਆ। ਕਹਿੰਦੀ ਰਾਣੀ, ਦੀਵਾ ਤਾਂ ਫਿਰ ਚੱਲ ਪਿਆ। ਕਹਿੰਦੀ ਦੀਪਮਾਲਾ ਚੱਲਦੀ ਆ, ਜਿਹਦੇ ਘਰੇ ਚੱਲਦੀ ਆ, ਆਵਾਜ਼ ਲੈ ਕਿੱਥੋਂ ਦੀ ਆ। ਕਹਿੰਦੀ ਜੀ ਤੇਲੀਆਂ ਦੇ ਘਰੋਂ ਆ ਰਹੀ ਆ। ਕਹਿੰਦੀ ਪੈ ਜਾ। ਅੱਧੀ ਰਾਤ ਹੋਈ, ਅੱਧੀ ਰਾਤ ਤੋਂ ਬਾਅਦ ਉਹਨੇ ਦੀਪਮਾਲਾ ਬੰਦ ਕਰਤੀ, ਮੇਘਮਾਲਾ ਰਚਾਤੀ। ਮੇਘਮਾਲਾ ਰਚ ਗਈ ਜਦੋਂ ਭਾਈ, ਬਾਰਿਸ਼ ਸ਼ੁਰੂ ਹੋ ਗਈ। ਬੱਦਲ ਗੱਜਿਆ। ਉਹ ਕਹਿੰਦੀ ਜੀ ਹੁਣ ਤਾਂ ਤਾਰੇ ਤੀ ਜਦੋਂ ਆਪਾਂ ਪਏ ਆ, ਹੁਣ ਬੱਦਲ ਗੱਜੀ ਜਾਂਦਾ ਹੈ। ਕਹਿੰਦੀ ਮੇਘਮਾਲਾ ਰਚ ਚੱਲਦੀ ਹੈ, ਦੇਖ ਕਿਹਦੇ ਘਰੋਂ ਆਵਾਜ਼ ਆਉਂਦੀ ਹੈ। ਕਹਿੰਦੀ ਜੀ ਉਸੇ ਤੇਲੀਆਂ ਦੇ ਘਰੋਂ ਆਉਂਦੀ ਹੈ। ਕਹਿੰਦੀ ਪੈ ਜਾ ਫਿਰ, ਹੁਣ ਇਹ ਮੇਰਾ ਪਤੀ ਹੋ ਚੁੱਕਿਆ।
ਤੜਕੇ ਨੂੰ ਭਈ ਢੰਡੋਰਾ ਫੇਰਤਾ ਪਿੰਡ 'ਚ, ਪੀਪਾ ਲਾ ਲਾ, ਢੋਲ ਵਜਾ ਲਾ, ਵੀ ਰਾਜੇ ਦੀ ਕੁੜੀ ਭਾਈ ਸ਼ਾਦੀ ਕਰਾਊਗੀ, ਸਾਰੇ ਸ਼ਹਿਰ ਨੇ ਇੱਕ ਗਲੀ ਲੰਘਣਾ। ਹੁਣ ਤੇਰੇ ਮੇਰੇ ਵਰਗੇ ਭਈ ਪੋਚਵੀਆਂ ਪੱਗਾਂ ਬੰਨ੍ਹਣ ਆ ਗਏ ਵੀ ਮੈਨੂੰ ਖਬਰਾਂ ਪਸੰਦ ਕਰ ਲੇ। ਹੁਣ ਪਸੰਦ ਉਹਨੇ ਜਿਹੜਾ ਕਰਨਾ ਸੀ ਉਹੀ ਕਰਨਾ ਸੀ। ਤੇ ਜਦੋਂ ਉਹ ਕਹਿੰਦੇ ਵੀ ਲੰਘ ਗਏ, ਕਹਿੰਦੇ ਨਾ, ਉਹ ਖੜੀ ਝਾਕੀ ਗਈ, ਜਦੋਂ ਆਈ ਨਹੀਂ ਉਹ ਸਮਾਂ। ਉਹ ਕਹਿੰਦਾ ਵੀ ਐਂ ਕਰੋ, ਇੱਕ ਰਹਿੰਦਾ ਜਿਹੜਾ ਤੇਲੀਆਂ ਦੇ ਘਰੇ ਡੰਡੀਆ, ਕਹਿੰਦਾ ਫਿਰ ਉਹਨੂੰ ਵੀ ਲਿਆਓ। ਜਦੋਂ ਉਹ ਲਿਆਂਦਾ ਭਾਈ, ਉਹਨੇ ਅੰਗੋਂ ਦੀ ਕਟੋਰੀ ਉਹਦੇ ਸਿਰ 'ਚ ਪਾਤੀ। ਅੱਛਾ। ਰਾਜੇ ਦੀ ਕੁੜੀ ਨੇ। ਵਿਆਹ ਕਰਵਾ ਲਿਆ ਉਹਦੇ ਨਾਲ। ਉਹ ਹੱਸ ਪਏ ਲੋਕ, ਕਹਿੰਦੇ ਵੀ ਇਹਦੇ ਅੰਗ ਨਹੀਂ, ਬਾਂਹ ਨਹੀਂ, ਕੋਈ ਲੱਤ ਨਹੀਂ, ਉਹ ਨਹੀਂ, ਪੈਰ ਨਹੀਂ, ਵੀ ਇਹ ਖਵਾਊ ਕਿਹਨੂੰ? ਕਹਿੰਦੀ ਜੀ ਮੈਂ ਆਪਦੇ ਕਰਮ ਖਾਊਂ। ਤੁਸੀਂ ਜਾਓ, ਮੈਂ ਆਪਦਾ ਪਤੀ ਬਣਾ ਲਿਆ। ਚੱਲ ਭਾਈ, ਮੇਲਾ ਵਿਜੜ ਗਿਆ। ਪਤੀ ਬਣਾ ਕੇ ਮਹਿਲੀਂ ਚੜ੍ਹਾ ਲਿਆ। ਹੁਣ ਰਾਜੇ ਕੋਲੇ ਝਗੜਾ ਆ ਗਿਆ ਕਾਸ ਦਾ? ਹੋਣੀ, ਰੂਪ ਤੇ ਮਾਇਆ, ਅਕਲ। ਹੁਣ ਬੰਦੇ ਨੂੰ ਚਾਰੇ ਚੀਜ਼ਾਂ ਦੀ ਲੋੜ ਹੈ। ਹੁਣ ਜੇ ਇੱਕ ਨੂੰ ਇਹਨਾਂ ਚੋਂ ਵੱਡੀ ਕਰਦਾ ਹੈ, ਤਾਂ ਤਿੰਨ ਜਾਂਦੀਆਂ ਨੇ ਕੋਲੋਂ।
ਹਾਂ, ਠੀਕ ਹੈ ਗੱਲ।
ਉਹ ਤਾਂ ਰਾਜਾ ਤਾਂ ਫਿਰ ਰੋਟੀ ਛੱਡ ਗਿਆ ਵੀ ਇਹਨਾਂ ਨੂੰ ਮੈਂ ਹੁਣ ਕਿਹਨੂੰ ਵੱਡੀ ਕਰਾਂ?
ਹਾਂ, ਠੀਕ ਹੈ ਗੱਲ।
ਉਹ ਭਾਈ ਵਿਕਰਮਾਜੀਤ ਹੁਣ ਜਾਣੀ ਜਾਣ। ਉਹ ਕਹਿੰਦਾ ਐਂ ਕਰ ਰਾਣੀ, ਪਿਤਾ ਨੂੰ ਪੁੱਛ ਵੀ ਕੀ ਤਕਲੀਫ ਹੈ। ਉਹ ਤਾਂ ਰੋਟੀ ਛੱਡ ਗਿਆ। ਉਹਨੇ ਪੁੱਛਿਆ, ਕਹਿੰਦੀ ਪਿਤਾ ਜੀ ਕੀ ਤਕਲੀਫ ਹੈ? ਕਹਿੰਦਾ ਬੇਟੀ, ਕਹਿੰਦਾ ਐਂ ਕਰਕੇ ਚਾਰ ਜਣਿਆਂ ਦਾ ਝਗੜਾ ਹੈ, ਇਹ ਚਾਰਾਂ ਚੀਜ਼ਾਂ ਦੀ ਲੋੜ ਹੈ ਬੰਦੇ ਨੂੰ। ਕਹਿੰਦਾ ਚਾਰਾਂ ਦੇ ਵਿੱਚ ਹੁਣ ਐਂ ਦੱਸ, ਇਹ ਵੱਡੀ ਕਰਨ ਨੂੰ ਆਖਦੇ ਕਿਹਨੂੰ ਕਰਾਂ ਮੈਂ? ਉਹ ਕਹਿੰਦੀ ਜੀ ਕੋਈ ਗੱਲ ਨਹੀਂ, ਮੈਂ ਆਪਦੇ ਪਤੀ ਨੂੰ ਪੁੱਛਦੀ ਹਾਂ। ਵਿਕਰਮਾਜੀਤ ਕੋਲੇ ਕਹਿੰਦੀ ਜੀ ਝਗੜਾ ਤਾਂ ਹੈ। ਕਹਿੰਦਾ ਫਿਰ ਉਹਨੂੰ ਐਂ ਕਹਿ ਦੇ ਵੀ ਮੇਰੇ ਕੋਲੇ ਤੋਰ ਦੇ ਉਹਦਾ ਪਰਚਾ ਚਾਰਾਂ ਦਾ, ਮੈਂ ਵੱਡਾ ਕਰੂੰ ਆਪੇ ਜਿਹਨੂੰ ਕਰਨਾ ਹੋਇਆ। ਕਹਿੰਦਾ ਵੀ ਚੰਗਾ। ਵਿਕਰਮਾਜੀਤ ਰਾਜੇ ਨੇ ਉਹਨੂੰ ਪਈ ਦੇ ਲਾ, ਉਹਦੇ ਕੋਲੇ ਤੋਰਤਾ ਪਰਚਾ। ਕਹਿੰਦਾ ਵੀ ਜਾਓ, ਮੇਰਾ ਜਮਾਈ ਫੈਸਲਾ ਕਰੂ ਤੁਹਾਡਾ। ਮਾਇਆ ਨੂੰ ਕਹਿੰਦਾ ਵੀ ਤੈਂ ਵੱਡੀ ਹੋਣਾ ਹੈ? ਕਹਿੰਦੀ ਹਾਂ। ਵੀ ਮੈਨੂੰ ਹਰੇਕ ਲੋਕ ਵਰਤਦੇ ਨੇ, ਮੈਂ ਵੱਡੀ ਹਾਂ। ਉਹ ਕਹਿੰਦਾ ਮੇਰਾ ਇੱਕ ਅੰਗ ਸਬੂਤ ਕਰ, ਮੇਰਾ ਨੱਕ ਸਬੂਤ ਕਰ ਦੇ ਤੂੰ, ਤੈਨੂੰ ਮੈਂ ਵੱਡੀ ਕਰ ਦੂੰ। ਉਹਨੇ ਭਈ ਅੰਗ ਸਬੂਤ ਕਰਤਾ ਉਹਦਾ। ਅੱਛਾ। ਵਿਕਰਮਾਜੀਤ ਦਾ। ਅੱਛਾ। ਕਹਿੰਦਾ ਉੱਥੇ ਬਹਿ ਜਾ, ਤੈਨੂੰ ਮੈਂ ਵੱਡੀ ਕਰੂੰਗਾ। ਰੂਪ ਨੂੰ ਕਹਿੰਦਾ ਵੀ ਰੂਪ ਉਰੇ ਆ। ਕਹਿੰਦਾ ਹਾਂ। ਕਹਿੰਦਾ ਇੱਕ ਅੰਗ ਸਬੂਤ ਤੂੰ ਕਰ ਮੇਰਾ, ਜਿਹੜਾ ਮਰਜ਼ੀ ਕਰ। ਉਹਨੇ ਇੱਕ ਹੱਥ ਸਬੂਤ ਕਰਤਾ। ਕਹਿੰਦਾ ਤੈਨੂੰ ਵੱਡਾ ਕਰੂੰ, ਉੱਥੇ ਬਹਿ ਜਾ। ਕਹਿੰਦਾ ਚੰਗਾ। ਤੇ ਅਕਲ ਨੂੰ ਕਹਿੰਦਾ ਵੀ ਤੂੰ ਵੱਡੀ ਐ? ਕਹਿੰਦੀ ਹਾਂ। ਕਹਿੰਦਾ ਤੈਨੂੰ ਵੱਡੀ ਕਰ ਦੂੰ, ਇੱਕ ਅੰਗ ਤੂੰ ਸਬੂਤ ਕਰ ਦੇ ਮੇਰਾ। ਇੱਕ ਉਹ ਤੋਂ ਕਰਾ ਲਿਆ, ਦੋਨੇ ਹੱਥ ਤੇ ਨੱਕ ਸਬੂਤ ਕਰਾ ਲਏ। ਰਹਿ ਗਏ ਪੈਰ। ਹੋਣੀ ਨੂੰ ਕਹਿੰਦਾ ਵੀ ਤੂੰ ਵੱਡੀ ਐ? ਕਹਿੰਦੀ ਹਾਂ। ਕਹਿੰਦਾ ਤੈਨੂੰ ਵੱਡੀ ਕਰ ਦੂੰ, ਮੇਰਾ ਦੋਨੇ ਅੰਗ ਸਬੂਤ ਕਰਕੇ ਦਿਖਾ। ਉਹਨੇ ਕਰਤੇ। ਕਹਿੰਦਾ ਲੈ ਆ ਜਾਓ ਹੁਣ ਚਾਰੇ ਜਾਣੇ, ਤੁਹਾਨੂੰ ਵੱਡੀ ਕਰਾਂ। ਕਹਿੰਦਾ ਅਕਲੇ, ਜਦੋਂ ਮੈਂ ਖੂਹ ਤੋਂ ਉਤਰਦਾ ਸੀ ਉਦੋਂ ਕਿੱਧਰ ਗਈ ਸੀ ਤੂੰ? ਤੂੰ ਆਈ ਨਾ ਵੀ ਖੂਹ 'ਚ ਨਾ ਉਤਰ, ਤੇਰੇ ਨਾਲ ਭਾਣਾ ਵਰਤੂ। ਤੈਂ ਦੱਸਿਆ ਮੈਨੂੰ?
ਤੂੰ ਜੇ ਕਿਸੇ ਦੀ ਕੁਛ ਨਹੀਂ ਆ, ਤੂੰ ਪਿੱਛੇ ਹਟ, ਕਹਿੰਦਾ ਸੋਟੀ ਐ ਤੂੰ। ਅਕਲ ਉੱਥੇ ਸੋਟੀ ਕਰਤੀ ਬਿਕਰਮਾਜੀਤ ਨੇ, ਜਿਹੜੀ ਬੰਦੇ ਨੂੰ ਅਕਲ ਹੁੰਦੀ ਹੈ।
ਠੀਕ ਹੈ।
ਹੁਣ ਕਹਿੰਦਾ ਆ ਜਾ ਮਾਇਆ। ਜਦੋਂ ਕਹਿੰਦਾ ਮੈਂ ਦੁਕਾਨ ਤੇ ਮਠਿਆਈ ਖਾਧੀ ਆ, ਤੈਨੂੰ ਰੱਖਿਆ ਤੇ ਤੂੰ ਬੋਲੀ ਨਾ ਰਾਜੇ ਦੇ। ਵੀ ਜੀ ਚੋਰੀ ਨਹੀਂ ਕਰਿਆ, ਇਹਨੇ ਗੱਲੇ ਸਿੱਟਿਆ ਮੈਨੂੰ। ਉੱਥੇ ਰੱਖ ਕੇ ਗਿਆ ਮੈਨੂੰ ਉਹ ਅਗਲਾ। ਚੋਰੀ ਨਹੀਂ ਹੋਈ। ਤੂੰ ਗਵਾਹੀ ਨਾ ਦਿੱਤੀ। ਪਿੱਛੇ ਹਟ, ਕਹਿੰਦਾ ਤੂੰ ਵੀ ਸੋਟੀ ਐ ਤੂੰ ਇਹਨਾਂ ਤੋਂ। ਰੂਪ ਨੂੰ ਕਹਿੰਦਾ ਵੀ ਐਂ ਦੱਸ ਰੂਪ, ਤੂੰ ਵੱਡਾ ਹੋਣਾ ਚਾਹੁੰਦਾ? ਕਹਿੰਦਾ ਹਾਂ। ਕਹਿੰਦਾ ਜਦੋਂ ਮੈਂ ਗੰਦੇ ਨਾਲੇ 'ਚ ਗਿਆ ਪਿਆ ਤੀ, ਉਦੋਂ ਕੀ ਕਰਦਾ ਤੂੰ? ਕਿੱਥੇ ਗਿਆ ਤੀ? ਉਦੋਂ ਤੂੰ ਮੇਰੇ ਤੇ ਆਉਂਦਾ, ਸੋਹਣਾ ਬਣਦਾ ਮੈਂ, ਰੂਪ ਚੜ੍ਹਦਾ ਮੈਨੂੰ। ਆਪੇ ਰਾਜਾ ਮੈਨੂੰ ਬਖਸ਼ ਦਿੰਦਾ।
ਹਾਂ।
ਵੀ ਸੋਹਣਾ ਸੁਨੱਖਾ ਜਮਾਨਾ ਹੈ।
ਹਾਂ।
ਉਦੋਂ ਤੂੰ ਕਿੱਧਰ ਵਗ ਗਿਆ ਤੀ ਕਹਿੰਦਾ? ਪਿੱਛੇ ਹਟ, ਤੂੰ ਵੀ ਸੋਟਾ ਹੈ। ਅਕਲ ਨੂੰ, ਹੋਣੀ ਨੂੰ ਕਹਿੰਦਾ ਤੂੰ ਵੱਡੀ ਹੈ। ਉਹਨਾਂ ਨੇ ਰੌਲਾ ਪਾ ਲਿਆ, ਕਹਿੰਦੇ ਵੀ ਇਹ ਕਿਵੇਂ ਵੱਡੀ ਹੈ? ਕਹਿੰਦਾ ਦੇਖ, ਪਹਿਲਾਂ ਤਾਂ ਹੋਣੀ ਪੰਡਤ ਚ ਆਈ। ਪੰਡਤ ਮੈਨੂੰ ਖੂਹ ਚ ਲੈ ਆਇਆ। ਮੇਰੇ ਤੇ ਆਈ। ਫੇਰ ਕਹਿੰਦਾ ਇਹਨੇ ਮੈਥੋਂ ਚੋਰੀ ਕਰਾਈ। ਫੇਰ ਰਾਜੇ ਚ ਗਈ। ਰਾਜੇ ਨੇ ਮੈਨੂੰ ਡੰਡ ਲਵਾਇਆ। ਉਹੀ ਹੋਣੀ ਕਹਿੰਦਾ ਫੇਰ ਮੁੜ ਕੇ ਦੁਬਾਰੇ ਮੇਰੇ ਚ ਆ ਗਈ। ਨਾ ਮੇਥੋਂ, ਕਹਿੰਦਾ ਰਾਜੇ ਚੋਂ ਤੇਲੀਆਂ ਦੇ ਵਗ ਗਈ। ਤੇਲੀਆਂ ਦੇ ਰਹਿਮ ਕਰਿਆ, ਮੈਨੂੰ ਲੈ ਗਏ। ਦੁਬਾਰੇ ਕਹਿੰਦਾ ਮੇਰੇ ਚ ਫੇਰ ਆ ਗਈ। ਕਹਿੰਦਾ ਫਿਰ ਮੈਂ ਪੱਟ ਤੇ ਬੈਠਾ, ਤਾਂ ਮੈਂ ਦੀਪਮਾਲਾ ਤੇ ਮੇਘਮਾਲਾ ਗਾਈ। ਤਾਂ ਕਹਿੰਦਾ ਰਾਜੇ ਦੀ ਕੁੜੀ ਮੇਰੇ ਤੇ ਖੁਸ਼ ਹੋਈ। ਫੇਰ ਮੇਰੇ ਨਾਲ ਵਿਆਹ ਕਰਾਇਆ। ਫੇਰ ਤੁਹਾਡਾ ਝਗੜਾ ਆਇਆ। ਇਸੇ ਹੋਣੀ ਨੇ ਝਗੜਾ ਲਿਆਂਦਾ। ਇਹ ਉਹ ਪਹਿਲਾਂ ਰਾਜੇ ਦੇ ਕੋਲੇ ਗਈ ਇਹੀ ਹੋਣੀ। ਇਹੀ ਹੋਣੀ ਨੇ ਫਿਰ ਮੇਰੇ ਕੋਲੇ ਆ ਗਈ। ਤਾਂ ਕਹਿੰਦਾ ਮੈਂ ਵੱਡੀ ਕਰੀ, ਇਹ ਪੰਜ ਥਾਵੇਂ ਵਰਤ ਗਈ। ਲਿਆਂਦਾ ਕਹਿੰਦਾ ਫਿਰ ਉਹ ਉੱਥੇ ਦੇ ਉੱਥੇ ਮੈਨੂੰ।
ਠੀਕ ਹੈ।
ਜਦੋਂ ਉਹ ਰਾਜਾ ਕਹਿੰਦਾ ਬਾਹਰ ਨਿਕਲਿਆ ਨਾ ਖੂਹ ਚੋਂ, ਤਾਂ ਘੋੜੇ ਦੇ ਤੇ ਪੰਡਤ ਦੇ ਹੱਡ ਖਿੰਡ ਗਏ। ਕਿਉਂ ਚਿਰ ਹੋ ਗਿਆ, ਲੰਘ ਗਿਆ, ਟਾਈਮ ਲੰਘ ਗਿਆ, ਭੁੱਖੇ ਤੇ ਮਰ ਗਏ।
ਅੱਛਾ।
ਪੰਡਤ ਬਾਰ੍ਹਵਾਂ ਦਾ ਪੱਕਾ ਤੀ, ਉਹ ਵੀ ਨਹੀਂ ਦਿਖਿਆ ਖੂਹ ਤੋਂ।
ਅੱਛਾ।
ਉਹਦੇ ਬਾਅਦ ਕਹਿੰਦਾ ਵੀ ਜਦੋਂ ਉਹਨੇ ਰਾਜੇ ਦੀ ਕੁੜੀ ਨੂੰ ਪੁੱਛਿਆ ਵੀ ਇਹ ਪੰਡਤ ਤੇ ਇੱਕ ਮੇਰਾ ਘੋੜਾ ਤੀ, ਵੀ ਹੱਡੀਆਂ ਖਿੰਡੀਆਂ ਪਈਆਂ ਨੇ, ਹੁਣ ਕੀ ਪਤਾ ਲੱਗਦਾ ਹੈ? ਉਹ ਕਹਿੰਦੀ ਜੀ ਇਕੱਠੀਆਂ ਕਰ ਲੈ। ਅਮੀ ਜਲ ਤੇਰੇ ਕੋਲੇ, ਛਿੱਟਾ ਮਾਰ ਦੇ, ਸੁਰਜੀਤ ਹੋ ਜਾਣਗੇ। ਉਸ ਵਕਤ ਫਿਰ ਇੱਕ ਹੱਡੀ ਕਹਿੰਦੇ ਬੰਦੇ ਤੇ ਵਗ ਗਈ ਘੋੜੇ ਦੀ।
ਅੱਛਾ, ਠੀਕ ਹੈ।
ਜਿਹੜੇ ਨਾਲ ਬੰਦਾ ਕਿ ਭੱਜਦਾ ਹੈ, ਉਹ ਹੱਡੀ ਘੋੜੇ ਦੀ ਆ ਬੰਦੇ 'ਚ। ਬਿਕਰਮਾਜੀਤ ਤੋਂ ਵਗ ਗਈ ਤੀ ਫਿਰ ਘੋੜੇ 'ਚ ਹੱਡੀ।
ਅੱਛਾ।
ਜਦੋਂ ਉਹਨੇ ਇਕੱਠੀਆਂ ਕਰਕੇ ਉਹ ਕਰੀਆਂ ਨਾ, ਇੱਕ ਹੱਡੀ ਘੋੜੇ ਦੀ ਬੰਦੇ 'ਚ ਵਗ ਗਈ, ਬੰਦੇ ਦੀ ਹੱਡੀ ਘੋੜੇ 'ਚ ਆ ਗਈ।
ਠੀਕ ਹੈ।
ਤੇ ਉਹ ਕਹਿੰਦਾ ਵੀ ਬਿਕਰਮਾਜੀਤ ਕਹਿੰਦਾ ਇਹੋ ਜਿਹਾ ਰਾਜਾ ਸੀ, ਇੱਕ ਪੰਡਤ ਨੂੰ ਫੁੱਲ ਖਾਤਰ ਆਪਦੇ ਹੱਥ ਪੈਰ ਵਢਾ ਲਏ ਤੀ, ਗੰਦੇ ਨਾਲੇ 'ਚ ਪੈ ਗਿਆ ਤੀ। ਜੇ ਤਾਂ ਇਹੋ ਜਿਹਾ ਰਾਜਾ ਬਣ ਸਕਦਾ ਤਾਂ ਸਾਡੇ ਤੇ ਚਰਨ ਧਰੀਂ, ਨਹੀਂ ਤੇਰੇ ਕੋਹੜ ਚੱਲ ਜੂ। ਇਹ ਤੈਨੂੰ ਬੰਦ ਕਰ ਦੇਣਾ।